Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਮਾਈ ਰੀ ਮਨ ਮੇਰੋ ਮਤਵਾਰੋ। ਮਾਈ ਹੇ ਮਾਤਾ ਪਿਤਾ ਰੂਪ ਸੰਤ ਜਨੋ, ਮੇਰੋ ਭਾਵ ਸਾਡਾ ਮਨ ਚਿੱਤ ਪਰਮੇਸ਼ਰ ਦੇ ਨਾਮ ਸਿਮਰਨ ਕਰਨ ਵਿੱਚ ਮਤਵਾਰੋ ਮਸਤਾਨਾ ਹੋ ਗਿਆ ਹੈ। ਮਤਵਾਰੋ ਸਰੂਪ ਦੀ ਪ੍ਰਾਪਤੀ ਵਾਲੀ ਆਤਮ ਵਿਸ਼ੈਣੀ ਮਤਵਾਰੋ ਵਾਲਾ ਹੋ ਗਿਆ ਹੈ। ਮਨ ਵਿੱਚੋਂ ਚੰਚਲਤਾਈ ਕਰਨ ਵਾਲੀ ਮਤ ਅਕਲ ਨੂੰ ਵਾਰੋ ਵਰਜ ਰੋਕ ਦਿੱਤਾ ਹੈ। ਪੇਖ ਦਿਆਲ ਆਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ ਰਹਾਉ। ਦਿਆਲ ਦਇਆ ਦੇ ਘਰ ਪਰਮੇਸ਼ਰ ਨੂੰ ਵੇਖ ਕੇ ਆਤਮਿਕ ਆਨੰਦ, ਸਵੈ ਸਰੂਪ ਦਾ ਆਨੰਦ ਤੇ ਪੂਰਾ ਸੁਖ ਪ੍ਰਾਪਤ ਹੋਇਆ ਹੈ ਅਤੇ ਮਨ ਹਰੀ ਪਰਮੇਸ਼ਰ ਦੇ ਰਸ ਪ੍ਰੇਮ ਵਿੱਚ ਐਸਾ ਰਪਿਓ ਰੰਗਿਆ ਗਿਆ ਕਿ ਹਰ ਵਕਤ ਨਾਮ ਦੀ ਖੁਮਾਰੋ ਮਸਤੀ ਚੜ੍ਹੀ ਰਹਿੰਦੀ ਹੈ। ਰਹਾਉ। ਨਿਰਮਲ ਭਏ ਊਜਲ ਜਸ ਗਾਵਤ, ਬਹੁਰ ਨ ਹੋਵਤ ਕਾਰ। ਉਜਲ ਨਿਰਮਲ ਪਰਮੇਸ਼ਰ ਦੇ ਜਸ ਕੀਰਤਨ ਨੂੰ ਗਾਉਂਦਿਆਂ ਮਨ ਕਰਕੇ ਐਸੇ ਨਿਰਮਲ ਉਜਲ ਹੋ ਗਏ ਹਾਂ ਕਿ ਬਹੁਰ ਮੁੜ ਕੇ ਪਾਪਾਂ ਰੂਪੀ ਮੈਲ ਕਰਕੇ ਕਾਲਾ ਨਹੀਂ ਹੋਵਾਂਗੇ। ਚਰਨ ਕਮਲ ਸਿਓ ਡੋਰੀ ਰਾਚੀ, ਭੇਟਿਓ ਪੁਰਖ ਅਪਾਰ। ਸੱਚੇ ਗੁਰਾਂ ਦੇ ਚਰਨਾਂ ਕਮਲਾਂ ਦੇ ਨਾਲ ਚਿੱਤ ਦੀ ਡੋਰੀ ਬਿਰਤੀ ਰਚ ਮਿਚ ਗਈ, ਲੱਗ ਗਈ ਹੈ ਕਿ ਅਪਾਰੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪੁਰਖ ਪੂਰਨ ਪਰਮੇਸ਼ਰ ਦੇ ਨਾਲ ਮਿਲ ਗਏ ਹਾਂ। ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਾਰੋ। ਜਦ ਉਸ ਪਰਮੇਸ਼ਰ ਨੇ ਮੇਰਾ ਮਨ ਰੂਪੀ ਕਰ ਹੱਥ ਗਹਿ ਪਕੜ ਕੇ ਆਪਣੀ ਲਿਵ ਵਿੱਚ ਲੀਨ ਕਰ ਲਿਆ, ਤਦੋਂ ਮਾਨੋ ਕਹਿੰਦੇ ਪਰਮੇਸ਼ਰ ਨੇ ਸਾਰਾ ਸਰਬੰਸ ਹੀ ਦਾਨ ਦੇ ਵਿੱਚ ਦੇ ਦਿੱਤਾ। ਜਦੋਂ ਅਸੀਂ ਆਪਣਾ ਸਰਬੰਸ ਹੀ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਅਰਪ ਦਿੱਤਾ, ਭਾਵ ਤਨ ਮਨ ਧਨ ਸਭ ਕੁਝ ਪਰਮੇਸ਼ਰ ਨੂੰ ਭੇਟਾ ਰੂਪ ਵਿੱਚ ਦੇ ਦਿੱਤਾ, ਆਪਣੀ ਮਨਮਤ ਛੱਡ ਦਿੱਤੀ, ਤਦੋਂ ਪਰਮੇਸ਼ਰ ਨੇ ਸਾਡਾ ਮਨ ਰੂਪੀ ਹੱਥ ਪਕੜ ਕੇ ਆਪਣੇ ਸਰੂਪ ਵਿੱਚ ਅਭੇਦ ਕਰ ਲਿਆ ਅਤੇ ਹਿਰਦੇ ਅੰਦਰ ਗਿਆਨ ਰੂਪੀ ਦੀਵੇ ਨੂੰ ਉਜਾਰੋ ਪ੍ਰਕਾਸ਼ ਹੋ ਗਿਆ। ਨਾਨਕ ਨਾਮ ਰਸਕ ਬੈਰਾਗੀ, ਕੁਲਹਿ ਸਮੂਹਾ ਤਾਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜਾ ਨਾਮ ਦੇ ਰਸਕ ਰਸੀਏ ਮਹਾਤਮਾ ਜਨ ਸੰਸਾਰ ਦੇ ਪਦਾਰਥਾਂ ਵੱਲੋਂ ਵਿਰਾਗਵਾਨ ਹੋਏ, ਉਹਨਾਂ ਨੇ ਆਪਣੀਆਂ ਪਿੱਛੇ ਬੇਗਤ ਹੋਈਆਂ ਸਮੂਹਾਂ ਸਾਰੀਆਂ ਕੁਲਾਂ ਤਾਰ ਲਈਆਂ ਹਨ। ਸਾਰਗ ਮਹੱਲਾ ਪੰਜਵਾ।
ਮਾਈ ਰੀ ਆਨ ਸਿਮਰ ਮਰ ਜਾਹੇ। ਮਾਈ ਰੀ, ਹੇ ਮਾਤਾ ਪਿਤਾ ਰੂਪ ਸੰਤ ਜਨੋ, ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਦੇਵੀ ਦੇਵਤਿਆਂ ਨੂੰ ਸਿਮਰਨ ਵਾਲੇ ਪੁਰਖ ਮਰ ਕਰਕੇ ਜੂਨਾਂ ਵਿੱਚ ਜਾਂਦੇ ਆ ਵਾ ਮੌਤ ਦੇ ਮਾਰੇ ਮਰਦੇ ਜਾਂਦੇ। ਆਨ ਦਵੈਤ ਨੂੰ ਸਿਮਰਨ ਵਾਲੇ ਪਰਮੇਸ਼ਰ ਵੱਲੋਂ ਮਰ ਜਾਂਦੇ, ਕਿਉਂਕਿ ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਜੋ ਸਾਰੇ ਜੀਵਾਂ ਦਾ ਦਾਤਾ ਤੇ ਗੋਬਿੰਦ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਹੈ, ਕਹਿੰਦੇ ਉਸ ਨੂੰ ਤਿਆਗ ਛੱਡ ਕੇ ਸਦਾ ਛਲ ਰੂਪ ਮਾਇਆ ਦੇ ਨਾਲ ਲਪਟੇ ਫਸੇ ਰਹਿੰਦੇ ਹਨ। ਰਹਾਉ। ਨਾਮ ਵਿਸਾਰ ਚੱਲਹਿ ਅਨਮਾਰਗ, ਨਰਕ ਘੋਰ ਮਹਿ ਪਾਹੇ। ਜੋ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਭੁਲਾ ਕੇ ਦਵੈਤ ਦੇ ਮਾਰਗ ਰਸਤੇ ਉੱਤੇ ਚੱਲਦੇ, ਉਹ ਪੁਰਖ ਘੋਰ ਭਿਆਨਕ ਨਰਕ ਵਿੱਚ ਜਾ ਪੈਂਦੇ ਹਨ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਪ੍ਰਮਾਹੇ। ਫਿਰ ਉਹਨਾਂ ਨੂੰ ਅਨਕ ਬੇਅੰਤ ਸਜਾਈ ਸਜ਼ਾਵਾਂ ਮਿਲਦੀਆਂ, ਜਿਨ੍ਹਾਂ ਦੀ ਗਿਣਤੀ ਹੀ ਨਹੀਂ ਆਉਂਦੀ। ਉਹ ਕਈ ਵਾਰੀ ਮਾਤਾ ਦੇ ਗਰਭੈ ਪੇਟ ਵਿੱਚ ਛਣ ਜਾਇਆ ਕਰਨਗੇ, ਫਿਰ ਮਾਤਾ ਦੇ ਗਰਭ ਪੇਟ ਵਿੱਚ ਸਥਿਤ ਹੋ ਜਾਇਆ ਕਰਨਗੇ। ਇਉਂ ਵਾਰ-ਵਾਰ ਜੂਨਾਂ ਵਿੱਚ ਭਰਮਦੇ ਰਹਿਣਗੇ। ਸੇ ਧਨਵੰਤੇ ਸੇ ਪਤਵੰਤੇ ਹਰ ਕੀ ਸਰਣ ਸਮਾਹੇ। ਉਹ ਹੀ ਨਾਮ ਰੂਪ ਧਨ ਵਾਲੇ ਧਨਾਢ ਪੁਰਖ ਹਨ, ਉਹ ਹੀ ਪਤਵੰਤੇ ਇੱਜ਼ਤ ਵਾਲੇ ਹਨ, ਜਿਹੜੇ ਪਰਮੇਸ਼ਰ ਦੀ ਸਰਣ ਓਟ ਵਿੱਚ ਸਮਾਉਂਦੇ, ਪਰਮੇਸ਼ਰ ਦੀ ਓਟ ਦੇ ਸਮਾਹੇ ਸਮਾੜੇ ਆਨੰਦ ਨੂੰ ਪਾਉਂਦੇ ਹਨ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵਹਿ ਜਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਪੁਰਖਾਂ ਨੇ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਭੂ ਨਾਮ ਨੂੰ ਜਪ ਕੇ ਸਾਰੇ ਸੰਸਾਰ ਨੂੰ ਹੀ ਜਿੱਤ ਲਿਆ ਹੈ। ਮਨ ਜੀਤੇ ਜਗ ਜੀਤ ਹੋ ਗਏ ਹਨ। ਇਸੇ ਕਰਕੇ ਉਹ ਬਹੁਰ ਮੁੜ ਆਉਂਦੇ ਜਾਂਦੇ ਨਹੀਂ, ਉਹ ਜੰਮਦੇ ਮਰਦੇ ਨਹੀਂ, ਮਾਤਾ ਦੇ ਗਰਭ ਰਾਹੀਂ ਜਨਮ ਧਾਰ ਕੇ ਆਉਂਦੇ ਨਹੀਂ, ਨਾ ਹੀ ਮਰ ਕੇ ਮੌਤ ਦੇ ਮੂੰਹ ਵਿੱਚ ਜਾਂਦੇ ਹਨ। ਸਾਰਗ ਮਹੱਲਾ ਪੰਜਵਾਂ। ਹਰ ਕਾਟੀ ਕੁਟਿਲਤਾ ਕੁਠਾਰ। ਗੁਰਮੁਖ ਜਨਾਂ ਨੇ ਹਰੀ ਪਰਮੇਸ਼ਰ ਦੇ ਨਾਮ ਰੂਪੀ ਕੁਠਾਰ ਕੁਹਾੜੇ ਦੇ ਪ੍ਰਹਾਰ ਨਾਲ ਕੁਟਿਲਤਾ ਜਿਹੜੀ ਕਪਟ ਟੇਢਤਾਈ ਰੂਪੀ ਲੱਕੜੀ ਉਹ ਕੱਟ ਦਿੱਤੀ ਹੈ। ਭਰਮ ਬਨ ਦਹਿਨ ਭਏ ਖਿਨ ਭੀਤਰ, RAM ਨਾਮ ਪਰਹਾਰ। ਰਹਾਉ। ਰਾਮ ਪਰਮੇਸ਼ਰ ਦੀ ਨਾਮ ਰੂਪੀ ਤੇਜ ਪ੍ਰਹਾਰ ਅਗਨੀ ਨਾਲ ਭਰਮ ਰੂਪੀ ਬਨ ਜੰਗਲ ਇੱਕ ਛਿਨ ਦੇ ਵਿੱਚ ਹੀ ਦਹਿਨ ਸੜ ਕੇ ਸੁਆਹ ਹੋ ਗਿਆ ਹੈ। ਰਹਾਉ।
ਕਾਮ ਕ੍ਰੋਧ ਨਿੰਦਾ ਪਰ ਹਰੀਆ, ਕਾਢੇ ਸਾਧੂ ਕੈ ਸੰਗ ਮਾਰ। ਜਿਨ੍ਹਾਂ ਗੁਰਮੁਖਾਂ ਨੇ ਕਾਮ ਮੰਦ ਵਾਸ਼ਨਾ, ਬਿਨਾਂ ਕਾਰਨ ਤੋਂ ਕ੍ਰੋਧ ਗੁੱਸਾ ਕਰਨਾ, ਨਿੰਦਾ ਅਪਕੀਰਤੀ ਆਦਿ ਇਹ ਸਭ ਪਰ ਹਰੀਆ ਤਿਆਗ ਦਿੱਤੀਆਂ ਹਨ ਅਤੇ ਸਾਧੂ ਸ੍ਰੇਸ਼ਟ ਜਨਾਂ ਦੇ ਸਾਥ ਦੁਆਰਾ ਸਮਦਮ ਸਾਧਨਾ ਦੀ ਮਾਰ ਕੁੱਟ ਪਾ ਕੇ ਹਿਰਦੇ ਦੇ ਅੰਦਰੋਂ ਬਾਹਰ ਕੱਢ ਦਿੱਤਾ ਹੈ। ਵਾ ਕਾਮ ਕ੍ਰੋਧ ਅਪਜਸ ਕਰਨਾ ਤੇ ਪਰ ਹਰੀਆ ਪਰ ਪਰਾਇਆ ਧਨ ਹਰੀਆ ਚੁਰਾਉਣਾ ਇਤਿਆਦ ਔਗਣਾਂ ਵਾਲੇ ਸੁਭਾਅ ਨੂੰ ਸੰਤਾਂ ਦੇ ਸੰਗ ਦੁਆਰਾ ਸਮਦਮ ਸਾਧਨਾ ਦੀ ਮਾਰ ਪਾ ਕੇ ਹਿਰਦੇ ਚੋਂ ਬਾਹਰ ਕੱਢ ਦਿੱਤਾ ਹੈ। ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨ ਜੂਐ ਹਾਰ। ਉਹਨਾਂ ਗੁਰਮੁਖਾਂ ਨੇ ਆਪਣਾ ਮਨੁੱਖਾ ਜਨਮ ਰੂਪੀ ਪਦਾਰਥ ਸ਼ੁਭ ਗੁਣਾਂ ਦੇ ਸਹਿਤ ਹੋ ਕੇ ਭਾਵ ਔਗਣਾਂ ਨੂੰ ਮੇਟ ਕੇ ਜਿੱਤ ਲਿਆ ਹੈ। ਬਹੁਰ ਮੁੜ ਕੇ ਵਿਸ਼ਿਆਂ ਰੂਪੀ ਜੂਏ ਵਿੱਚ ਨਹੀਂ ਹਾਰਦੇ, ਆਪਣੇ ਜੀਵਨ ਨੂੰ ਵਿਸ਼ੇ ਵਾਸ਼ਨਾ ਨਾਲ ਦੇਖਣ ਸੁੰਘਣ ਦੇ ਵਿੱਚ ਨਹੀਂ ਹਾਰਦੇ, ਭਾਵ ਵਿਸ਼ਿਆਂ ਦੇ ਪਰਾਇਣ ਨਹੀਂ ਹੁੰਦੇ। ਆਠ ਪਹਿਰ ਪ੍ਰਭ ਕੇ ਗੁਣ ਗਾਵੈ, ਪੂਰਨ ਸ਼ਬਦ ਵਿਚਾਰ। ਉਹ ਗੁਰਮੁਖ ਜਨ ਕਹਿੰਦੇ ਅੱਠੇ ਪਹਿਰ ਹੀ ਚੌਵੀ ਘੰਟੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ ਅਤੇ ਪੂਰਨ ਪੂਰੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਦੇ ਰਹਿੰਦੇ ਹਨ ਵਾ ਗੁਰਾਂ ਦੁਆਰਾ ਪੂਰਨ ਸ਼ਬਦ ਬ੍ਰਹਮ ਦੀ ਪ੍ਰਾਪਤੀ ਦੀ ਵਿਚਾਰ ਕਰਦੇ ਰਹਿੰਦੇ। ਉਹਨਾਂ ਗੁਰਮੁਖਾਂ ਦੇ ਅੰਦਰ ਇਤਨੀ ਨਿਮਰਤਾ ਆ ਜਾਂਦੀ ਕਿ ਪਰਮੇਸ਼ਰ ਦੇ ਸਨਮੁਖ ਇਉਂ ਬੇਨਤੀ ਕਰਦੇ ਆ, ਨਾਨਕ ਦਾਸਨ ਦਾਸ ਜਨ ਤੇਰਾ, ਪੁਨਹ ਪੁਨਹ ਨਮਸਕਾਰ। ਹਾਂ, ਉਹ ਬੇਨਤੀਆਂ ਫਿਰ ਕਰਦੇ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪਰਮੇਸ਼ਰ, ਜੋ ਜਨ ਪੁਰਖ ਤੇਰਾ ਦਾਸਾਂ ਦਾ ਵੀ ਦਾਸ ਹੈ, ਜੋ ਪੁਰਖ ਤੇਰੇ ਦਾਸਾਂ ਦਾ ਪਾਣੀ ਭਰਨ ਵਾਲਾ ਦਾਸ, ਅਸੀਂ ਉਸ ਪੁਰਖ ਨੂੰ ਪੁਨਹ ਪੁਨਹ ਭਾਵ ਵਾਰ-ਵਾਰ ਨਮਸਕਾਰ ਬੰਦਨਾ ਕਰਦੇ ਹਾਂ। ਸਾਰਗ ਮਹੱਲਾ ਪੰਜਵਾਂ। ਜਿਸ ਵਕਤ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਪ ਗੋਇੰਦਵਾਲ ਸਾਹਿਬ ਬਾਬਾ ਮੋਹਨ ਜੀ ਦੇ ਪਾਸੋਂ ਵੱਡੇ ਗੁਰੂ ਸਾਹਿਬਾਨਾਂ ਦੀ ਰਚੀ ਬਾਣੀ ਦੀਆਂ ਪੋਥੀਆਂ ਲੈਣ ਲਈ ਗਏ ਸਨ, ਉਸ ਵਕਤ ਸਤਿਗੁਰਾਂ ਨੇ ਪਹਿਲਾਂ ਬਾਉਲੀ ਸਾਹਿਬ ਵਿੱਚ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ। ਫਿਰ ਬਾਬਾ ਮੋਹਨ ਜੀ ਦੇ ਚੁਬਾਰੇ ਕੋਲ ਹੇਠਾਂ ਗਲੀ ਵਿੱਚ ਬੈਠ ਕੇ ਆਪ ਸਤਿਗੁਰਾਂ ਨੇ ਕੀਰਤਨ ਕੀਤਾ ਤੇ ਸ਼ਬਦ ਗਾਏ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਇਹ ਸ਼ਬਦ ਉਚਾਰਨ ਕੀਤਾ। ਸਤਿਗੁਰੂ ਸਾਹਿਬ ਜੀ ਬਾਬਾ ਮੋਹਨ ਜੀ ਦੇ ਪਾਸੋਂ ਪੋਥੀਆਂ ਲੈ ਕੇ ਬਹੁਤ ਅਦਬ ਸਹਿਤ ਪਾਲਕੀ ਸਾਹਿਬ ਵਿੱਚ ਰੱਖ ਕੇ ਆਪ ਨੰਗੇ ਪੈਰੀਂ ਚੌਰ ਸਾਹਿਬ ਕਰਦੇ ਹੋਏ ਸ਼ਬਦ ਪੜ੍ਹਦੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵੱਲ ਚੱਲ ਪਏ। ਜਦ ਸਤਿਗੁਰੂ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਅੱਜ ਅਸੀਂ ਦੁੱਖ ਭੰਜਨੀ ਬੇਰੀ ਦੇ ਥੋੜ੍ਹਾ ਹੀ ਦੂਰੀ ਤੇ ਅੱਠ ਸੱਠ ਘਾਟ ਵਾਲਾ ਅਸਥਾਨ ਦੇਖਦੇ, ਉੱਥੇ ਆ ਗਏ। ਦੁੱਖ ਭੰਜਨੀ ਬੇਰੀ ਦੇ ਕੋਲ ਜੋ ਥੜਾ ਸਾਹਿਬ ਹੈ ਉੱਥੇ ਆ ਗਏ ਅਤੇ ਅੱਠ ਸੱਠ ਘਾਟ ਤੇ ਆ ਕੇ ਸਤਿਗੁਰਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਗਿਆ ਕੀਤੀ ਕਿ ਸਾਰੀ ਰਾਤ ਇੱਥੇ ਬੈਠ ਕੇ ਸੰਗਤਾਂ ਦੇ ਸਮੇਤ ਕੀਰਤਨ ਕਰੋ ਤੇ ਪੋਥੀ ਸਾਹਿਬ ਵਾਲੀ ਪਾਲਕੀ ਦੀ ਤਾਬਿਆ ਬੈਠ ਕੇ ਵਾਰੋ ਵਾਰ ਸੰਗਤਾਂ ਚੌਰ ਸਾਹਿਬ ਦੀ ਸੇਵਾ ਕਰੋ। ਬਾਬਾ ਬੁੱਢਾ ਸਾਹਿਬ ਜੀ ਸਤਿਗੁਰਾਂ ਦਾ ਹੁਕਮ ਮੰਨ ਕੇ ਸਾਰੀ ਰਾਤ ਸੰਗਤਾਂ ਦੇ ਨਾਲ ਕੀਰਤਨ ਕਰਦੇ ਰਹੇ। ਜਦ ਸਵੇਰੇ ਸਤਿਗੁਰੂ ਸਾਹਿਬ ਜੀ ਨੇ ਪੋਥੀ ਸਾਹਿਬ ਨੂੰ ਪ੍ਰਕਾਸ਼ ਕਰਕੇ ਵੇਖਿਆ ਤਾਂ ਉਸ ਵੇਲੇ ਸਤਿਗੁਰਾਂ ਨੇ ਬਾਣੀ ਦੀ ਮਹਿਮਾ ਕਰਦਿਆਂ ਅੱਠ ਸੱਠ ਘਾਟ ਵਾਲੇ ਸਥਾਨ ਉੱਤੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਸੋ ਬਾਕੀ ਵਿਸਤਾਰ ਸਹਿਤ ਜੋ ਵਿਆਖਿਆ ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ ਵਾਲੇ ਸ਼ਬਦ ਦੇ, ਉਹ ਕਹਿੰਦੇ ਉੱਥੇ ਪੜ੍ਹੋ। ਸੋ ਇਸ ਸ਼ਬਦ ਨੂੰ ਉਸ ਵਕਤ ਸਤਿਗੁਰਾਂ ਜਦੋਂ ਪੋਥੀ ਨੂੰ ਪ੍ਰਕਾਸ਼ ਕੀਤਾ ਉਸ ਵਕਤ ਇਹ ਸ਼ਬਦ ਸਤਿਗੁਰਾਂ ਪੜ੍ਹਿਆ। ਸਾਰਗ ਮਹੱਲਾ ਪੰਜਵਾ, ਪੋਥੀ ਪਰਮੇਸ਼ਰ ਕਾ ਥਾਨ। ਹੇ ਭਾਈ, ਇਹ ਚੌਹਾਂ ਸਤਿਗੁਰਾਂ ਦੀ ਬਾਣੀ ਵਾਲੀ ਪੋਥੀ ਸਾਹਿਬ ਪਰਮੇਸ਼ਰ ਪ੍ਰਮਾਤਮਾ ਦੀ ਪ੍ਰਾਪਤੀ ਦਾ ਥਾਨ ਕਹੀਏ ਅਸਥਾਨ ਹੈ, ਵਾ ਪਰਮੇਸ਼ਰ ਦਾ ਸਰੂਪ ਰੂਪੀ ਸਥਾਨ ਪ੍ਰਾਪਤ ਕਰਾਉਣ ਵਾਲੀ ਹੈ, ਵਾ ਪਰਮੇਸ਼ਰ ਦੇ ਸਰੂਪ ਗਿਆਨ ਦੀ ਪ੍ਰਾਪਤੀ ਦਾ ਪ੍ਰਤੀਪਾਦਕ ਪ੍ਰਤੀਬਾਦ ਭਾਵ ਸੰਬੰਧ ਰੂਪੀ ਥਾਂ ਹੈ, ਅਸਥਾਨ ਹੈ, ਭਾਵ ਗੁਰਾਂ ਦੀ ਬਾਣੀ ਜਣਾਇਕ ਹੈ ਤੇ ਬ੍ਰਹਮ ਜਾਣਨੇ ਯੋਗ ਹੈ। ਸਾਧ ਸੰਗ ਗਾਵਹਿ ਗੁਣ ਗੋਬਿੰਦ ਪੂਰਨ ਬ੍ਰਹਮ ਗਿਆਨ ਰਹਾਉ। ਜੋ ਸਾਧ ਸੰਗਤ ਦੇ ਨਾਲ ਮਿਲ ਕੇ gurbani ਦੁਆਰਾ ਗੋਬਿੰਦ ਪਰਮੇਸ਼ਰ ਦੇ ਜਸ ਰੂਪ ਗੁਣ ਗਾਇਆ ਕਰਨਗੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਪੂਰਨ ਬ੍ਰਹਮ ਗਿਆਨ ਪ੍ਰਾਪਤ ਹੋਵੇਗਾ। ਰਹਾਉ। ਸਾਧਕ ਸਿੱਧ ਸਗਲ ਮੁਨ ਲੋਚੈ ਬਿਰਲੇ ਲਾਗੈ ਧਿਆਨ। ਇਸ ਗੁਰਾਂ ਦੀ ਬਾਣੀ ਦੀ ਦਿੱਤੀ ਹੋਈ ਬ੍ਰਹਮ ਗਿਆਨ ਦੀ ਦਾਤ ਵਾ ਪਰਮੇਸ਼ਰ ਨੂੰ ਸਾਧਨਾ ਕਰਨ ਵਾਲੇ ਪੁਰਖ, ਸਿੱਧੀਆਂ ਦੀ ਪ੍ਰਾਪਤੀ ਵਾਲੇ ਸਿੱਧ ਪੁਰਖ ਤੇ ਸਾਰੇ ਮੁਨ ਮੰਨਣਸ਼ੀਲ ਲੋਕ ਚਾਹੁੰਦੇ ਹਨ, ਪਰ ਕਿਸੇ ਬਿਰਲੇ ਟਾਵੇਂ ਪੁਰਖ ਦਾ ਹੀ ਇਸ ਨਾਮ ਬਾਣੀ ਰੂਪੀ ਪੋਥੀ ਵਿੱਚ ਧਿਆਨ ਚ ਲੱਗਦਾ ਵਾ ਪ੍ਰਭੂ ਦੇ ਚਰਨਾਂ ਵਿੱਚ ਧਿਆਨ ਲੱਗਦਾ ਹੈ। ਜਿਸਹਿ ਕਿਰਪਾਲ ਹੋਏ ਮੇਰਾ ਸੁਆਮੀ ਪੂਰਨ ਤਾ ਕੋ ਕਾਮ। ਹਾਂ, ਜਿਸ ਉੱਤੇ ਮੇਰਾ ਸੁਆਮੀ ਮਾਲਕ ਪਰਮੇਸ਼ਰ ਕਿਰਪਾਲੂ ਦਿਆਲੂ ਹੁੰਦਾ, ਤਾ ਕੋ ਉਸ ਦਾ ਸਾਰਾ ਕਾਰਜ gurbani ਪੜ੍ਹਨ ਨਾਲ ਹੀ ਪੂਰਾ ਹੋ ਜਾਂਦਾ। ਉਹ gurbani ਪੜ੍ਹ ਲਵੇ, ਸੁਣ ਲਵੇ, ਪਾਤਸ਼ਾਹ ਵਰ ਦਿੰਦੇ ਉਹਦਾ ਕਾਰਜ ਪੂਰਾ ਹੋਵੇਗਾ। ਜਾ ਕੈ ਹਿਰਦੈ ਵਸੈ ਭੈ ਭੰਜਨ ਤਿਸ ਜਾਣੈ ਸਗਲ ਜਹਾਨ।
ਜੰਮਣ ਮਰਨ ਦੇ ਭੈ ਡਰ ਨੂੰ ਭੰਨਣ ਵਾਲਾ ਪਰਮੇਸ਼ਰ ਦਾ ਜਿਸ ਗੁਰਮੁਖ ਜਨ ਦੇ ਅੰਦਰੋਂ ਹਿਰਦੈ ਅੰਤঃਕਰਨ ਵਿੱਚ ਵਸ ਜਾਂਦਾ, ਕਹਿੰਦੇ ਉਸ ਨੂੰ ਸਾਰਾ ਜਹਾਨ ਸੰਸਾਰ ਹੀ ਜਾਣਨ ਲੱਗ ਜਾਂਦਾ। ਆਪਾਂ ਸ਼ਬਦ ਪੜ੍ਹਦੇ ਨਾ, ਜਿਸ ਨੀਚ ਕੋ ਕੋਇ ਨ ਜਾਣੈ, ਨਾਮ ਜਪਤ ਉਹ ਚੌ ਕੁੰਟ ਮਾਨੈ। ਕਹਿੰਦੇ ਉਹ ਚਾਰਾਂ ਕੁੰਟਾਂ ਵਿੱਚ ਸਾਰੇ ਸੰਸਾਰ ਵਿੱਚ ਖੰਡਾਂ ਬ੍ਰਹਿਮੰਡਾਂ ਵਿੱਚ ਜਾਣਿਆ ਜਾਂਦਾ ਹੈ। ਜਿਸ ਪ੍ਰਕਾਰ ਧਰੂ ਪ੍ਰਹਿਲਾਦ ਹੋਏ ਹਨ। ਖਿਨ ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹੋ ਨਾਨਕ ਮੰਗੈ ਦਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਇਹੋ ਹੀ ਦਾਨ ਮੰਗਦਾ, ਹੇ ਮੇਰੇ ਕਰਤੇ ਰਚਨਹਾਰ ਪਰਮੇਸ਼ਰ, ਤੁਸੀਂ ਮੈਨੂੰ ਪਲ ਵਿੱਚੋਂ ਖਿਨ ਛਿਨ ਮਾਤਰ ਵੀ ਨਾ ਭੁੱਲਣਾ ਕਰੋ। ਸਾਰਗ ਮਹੱਲਾ ਪੰਜਵਾ। ਜਦ ਵਰਖਾ ਦੀ ਰੁੱਤ ਵਿੱਚ ਵਰਖਾ ਨਾ ਹੋਈ ਤੇ ਬਹੁਤ ਸਾਰੀ ਔੜ ਲੱਗ ਗਈ, ਤਦ ਸੰਗਤਾਂ ਨੇ ਇਕੱਤਰ ਹੋ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਵਰਖਾ ਕਰਾਉਣ ਵਾਸਤੇ ਬੇਨਤੀ ਕੀਤੀ। ਜਦ ਸੰਗਤਾਂ ਨੇ ਬੇਨਤੀ ਕੀਤੀ ਤਦ ਸਤਿਗੁਰਾਂ ਦੇ ਬਚਨ ਨਾਲ ਬਹੁਤ ਵਰਖਾ ਹੋਈ, ਸੰਗਤਾਂ ਬਹੁਤ ਪ੍ਰਸੰਨ ਹੋਈਆਂ। ਫਿਰ ਸਤਿਗੁਰਾਂ ਨੇ ਅੰਤਰੀਵ ਭਾਵ ਵਿੱਚ ਸੰਗਤਾਂ ਨੂੰ ਉਪਦੇਸ਼ ਦਿੰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਬੂਠਾ ਸਰਬ ਥਾਈ ਮੇਹੁ। ਸਭ ਥਾਈਂ ਸਥਾਨਾਂ ਵਿੱਚ ਗੁਰੂ ਨਾਨਕ ਰੂਪ ਹੋ ਕੇ ਪਰਮੇਸ਼ਰ ਰੂਪ ਮੇਹੁ ਬੱਦਲ ਬੁੱਠਾ ਵਸਿਆ ਵਰਿਆ ਹੈ। ਭਾਵ ਪਰਮੇਸ਼ਰ ਨੇ ਸਤਿਗੁਰੂ ਨਾਨਕ ਰੂਪ ਵਿੱਚ ਪ੍ਰਗਟ ਹੋ ਕੇ ਨਾਮ ਬਾਣੀ ਦੇ ਉਪਦੇਸ਼ ਰੂਪ ਬੱਦਲ ਦੁਆਰਾ ਨਾਮ ਰੂਪੀ ਵਰਖਾ ਕੀਤੀ ਹੈ। ਆਨੰਦ ਮੰਗਲ ਗਾਓ ਹਰ ਜਸ, ਪੂਰਨ ਪ੍ਰਗਟਿਓ ਨੇਹ ਰਹਾਉ। ਹੇ ਭਾਈ, ਜਦ ਆਨੰਦ ਸਰੂਪ ਪਰਮੇਸ਼ਰ ਦੇ ਜਸ ਤਾਈਂ ਮੰਗਲਾਂ ਵਿੱਚ ਪਾ ਕੇ ਗਾਉਣਾ ਕਰੋਗੇ, ਤਦ ਪੂਰਨ ਪ੍ਰੇਮ ਹਿਰਦੇ ਦੇ ਅੰਦਰ ਪ੍ਰਗਟਿਓ ਪ੍ਰਗਟ ਹੋਵੇਗਾ। ਰਹਾਉ। ਚਾਰ ਕੁੰਟ ਦਹਿ ਦਿਸ ਜਲ ਨਿਧ, ਊਨ ਥਾਉ ਨ ਕੇਹੁ। ਚਾਰ ਚਾਰੇ ਕੁੰਟ ਤਰਫਾਂ ਤੇ ਦਹਿ ਦਿਸ ਦਸੋਂ ਦਿਸ਼ਾਵਾਂ ਵਿੱਚ, ਚਾਰ ਖਾਣੀਆਂ ਤੇ ਦਸੇ ਇੰਦਰੀਆਂ ਵਿੱਚ ਨਾਮ ਜਲ ਦਾ ਨਿਧ ਖਜ਼ਾਨਾ ਪਰਮੇਸ਼ਰ ਪੂਰਨ ਹੈ। ਜਲ ਪਾਣੀ ਆਦਿ ਪੰਜਾਂ ਤੱਤਾਂ ਨਿਧ ਆਸਰਾ ਰੂਪ ਪਰਮੇਸ਼ਰ ਪੂਰਨ ਹੈ। ਉਸ ਚੇਤਨ ਬ੍ਰਹਮ ਤੋਂ ਬਗੈਰ ਕਿਹੋ ਕਹੀਏ ਕੋਈ ਵੀ ਥਾਂ ਊਨ ਖਾਲੀ ਨਹੀਂ। ਕਿਰਪਾ ਨਿਧ ਗੋਬਿੰਦ ਪੂਰਨ, ਜੀ ਦਾਨ ਸਭ ਦੇਹੁ। ਉਹ ਪਰਮੇਸ਼ਰ ਕਿਰਪਾ ਦਇਆ ਦਾ ਨਿਧ ਸਮੁੰਦਰ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਤੇ ਸਭ ਦੀ ਪੂਰਤੀ ਕਰਨ ਵਾਲਾ ਹੈ। ਸਾਰੇ ਜੀਵਾਂ ਨੂੰ ਰੋਜੀ ਪ੍ਰਾਣਾ ਚੇਤਨ ਸੱਤਾ ਆਦਿ ਦਾ ਦਾਨ ਦੇਣ ਵਾਲਾ ਹੈ। ਸਤ ਸਤ ਹਰ ਸਤ ਸੁਆਮੀ, ਸਤ ਸਾਧ ਸੰਗੇਹੁ।
ਹੇ ਭਾਈ, ਪਰਮੇਸ਼ਰ ਪਿੱਛੇ ਵੀ ਸੱਚ ਸਰੂਪ ਸੀ, ਹੁਣ ਵੀ ਸੱਚ ਸਰੂਪ ਹੈ ਤੇ ਅੱਗੇ ਨੂੰ ਵੀ ਸੁਆਮੀ ਮਾਲਕ ਪਰਮੇਸ਼ਰ ਹੀ ਸੱਚ ਸਰੂਪ ਹੋਵੇਗਾ। ਐਸੇ ਪਰਮੇਸ਼ਰ ਦਾ ਨਾਮ ਜਪਣ ਵਾਲੇ ਸ੍ਰੇਸ਼ਟ ਜਨਾਂ ਦੀ ਸੰਗੇਹ ਸੰਗਤ ਕਰਨ ਵਾਲੇ ਪੁਰਖ ਵੀ ਉਲਟ ਕੇ ਸੱਚ ਸਰੂਪ ਪਰਮੇਸ਼ਰ ਦਾ ਰੂਪ ਹੀ ਹੋ ਜਾਂਦੇ ਹਨ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਹਨ। ਸਤ ਤੇ ਜਨ ਜਿਨ ਪਰਤੀਤ ਉਪਜੀ, ਨਾਨਕ ਨਹਿ ਭਰਮੇਹੁ। ਜਿਨ੍ਹਾਂ ਦੇ ਹਿਰਦੇ ਅੰਦਰ ਪਰਮੇਸ਼ਰ ਦੀ ਪ੍ਰਤੀਤੀ ਪੈਦਾ ਹੋਈ, ਉਹ ਜਗਿਆਸੂ ਜਨ ਵੀ ਸੱਚ ਸਰੂਪ ਦੀ ਪ੍ਰਾਪਤੀ ਵਾਲੇ ਹੋ ਜਾਂਦੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਕਰਕੇ ਉਹ ਫੇਰ ਜੂਨਾਂ ਵਿੱਚ ਨਹੀਂ ਭਰਮੇਹੁ ਭਰਮਦੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।